ਉਹਨਾਂ ਦੀ ਪਰਸਨਲ ਲਾਈਫ ਦੇ ਬੜੇ ਐਕਸਪੀਰੀਅੰਸ ਹੈ ਇੱਦਾਂ ਦੇ, ਸਾਰੀ ਫੀਲਿੰਗਸ ਨੂੰ ਅਡਾਪਟ ਕਰਕੇ ਫਿਰ ਉਹਨਾਂ ਨੇ ਐਕਸ ਕੈਰੈਕਟਰ ਨੂੰ ਪਲੇ ਕੀਤਾ।
Shilpa Shetty ਦੇ ਨਾਲ ਵੀ ਸਰ ਕੋਈ ਡਿਸਕਸ਼ਨ ਹੋਈ ਜਦੋਂ ਫਿਲਮ ਦਾ ਸ਼ੂਟ ਚੱਲ ਰਿਹਾ ਸੀ ਜਾਂ ਜਦੋਂ ਤੁਸੀਂ ਨਰੇਸ਼ਨ ਸੁਣਾਈ ਸੀ ਰਾਜ ਸਰ ਨੂੰ?
ਤੇ ਜਦੋਂ ਕਹਾਣੀ ਉਹਨਾਂ ਨੂੰ ਮੈਂ ਸੁਣਾਈ and she also got little emotional, ਉਹਨਾਂ ਲੱਗੇ ਉਹਨਾਂ ਨੂੰ ਵੀ ਲੱਗਿਆ ਕਿ ਯਾਰ ਇਹ ਰਾਜ ਨੂੰ ਕਰਨੀ ਚਾਹੀਦੀ, ਕਿਉਂਕਿ ਜਿਸ ਉਤਾਰ ਚੜ੍ਹਾਅ ਤੋਂ ਇਹ ਨਿਕਲਦਾ ਪਿਆ ਰਾਜ ਭਾਜੀ ਇਹ ਕਰ ਸਕਦਾ।
ਤੁਹਾਡੀ ਸਰ ਜ਼ਿੰਦਗੀ ਦਾ ਕੋਈ ਅਜਿਹਾ ਪਲ ਜਿਹਨੇ ਤੁਹਾਨੂੰ ਬੜਾ ਤੋੜਿਆ ਹੋਵੇ ਤੇ ਤੁਸੀਂ ਉਹਦੇ ਵਿੱਚੋਂ ਕਿਵੇਂ ਬਾਹਰ ਨਿਕਲੇ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੀਟੀਸੀ ਪੰਜਾਬੀ, ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾ। ਪੰਜ ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਪੰਜਾਬੀ ਫਿਲਮ ਮੇਹਰ ਤੇ ਫਿਲਮ ਦੇ ਡਾਇਰੈਕਟਰ ਰਾਕੇਸ਼ ਮਹਿਤਾ ਜਿਸ ਟਾਈਮ ਮੇਰੇ ਨਾਲ ਮੌਜੂਦ ਆ, ਗੱਲ ਕਰਾਂਗੇ ਉਹਨਾਂ ਦੇ ਨਾਲ ਫਿਲਮ ਨੂੰ ਲੈ ਕੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੇ ਸਰ ਮੈਂ ਇਹੀ ਜਾਣਨਾ ਚਾਹੁੰਦੀ ਕਿ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਹੈ, ਸੋ ਕਿਵੇਂ ਦੀਆਂ ਫੀਲਿੰਗਸ ਨੇ? ਸਟਾਰ ਕਾਸਟ ਪੂਰੀ ਪਹੁੰਚੀ ਹੋਈ ਸੀ, ਹਰ ਕੋਈ ਆਪਣਾ ਉਹ ਅਹਿਸਾਸ, ਉਹ ਜਜ਼ਬਾਤ ਫਿਲਮ ਨੂੰ ਲੈ ਕੇ ਸਾਂਝੇ ਕਰ ਰਿਹਾ ਸੀ, ਕਿਵੇਂ ਦਾ ਮਹਿਸੂਸ ਤੁਸੀਂ ਪਰਸਨਲੀ ਕਰ ਰਹੇ ਸੀ?
ਨਹੀਂ, ਮੈਨੂੰ ਤੇ ਬਹੁਤ ਸੋਹਣਾ ਮਹਿਸੂਸ ਹੋ ਰਿਹਾ। ਮੈਂ ਤੇ ਟ੍ਰੇਲਰ ਆਲਮੋਸਟ ਇੱਕ ਮਹੀਨੇ ਤੋਂ ਦੇਖ ਰਿਹਾ, ਮੈਂ ਵਰਕ ਕਰ ਰਿਹਾ। ਤੁਹਾਨੂੰ ਕਿੱਦਾਂ ਲੱਗਿਆ ਸਭ ਤੋਂ ਪਹਿਲਾਂ ਇਹ ਦੱਸੋ।
ਸਾਨੂੰ ਬਹੁਤ ਵਧੀਆ ਲੱਗਾ।
ਜੈਨੂਅਨਲੀ ਤੁਹਾਨੂੰ ਅਗਰ ਵਧੀਆ ਲੱਗਿਆ ਤੇ ਫਿਲਮ ਇਸ ਤੋਂ ਹੰਡਰਡ ਟਾਈਮਸ ਬੈਟਰ ਹੈ। ਤੇ ਢਾਈ ਮਿੰਟ ਦਾ ਟ੍ਰੇਲਰ ਦੇਖਿਆ ਤੇ ਇੱਕ ਸੌ ਚਾਲੀ ਬਿਆਲੀ ਮਿੰਟ ਦੀ ਫਿਲਮ ਹੈ, ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਕਿੰਨੀ ਸੋਹਣੀ ਫਿਲਮ ਹੋ ਸਕਦੀ ਹੈ।
ਰਾਜ ਕੁੰਦਰਾ ਸਰ ਦੀ ਗੱਲ ਕਰੀਏ ਤਾਂ ਉਹ ਥੋੜੇ ਇਮੋਸ਼ਨਲ ਹੋ ਗਏ ਅੱਜ ਵੀ। ਤਾਂ ਮੈਂ ਇੱਕ ਉਹਨਾਂ ਇੰਟਰਵਿਊ ਦੇਖ ਰਹੀ ਸੀ, ਉਹ ਕਹਿ ਰਹੇ ਸੀ ਕਿ ਜਦੋਂ ਫਿਲਮ ਦਾ ਸ਼ੂਟ ਚੱਲ ਰਿਹਾ ਸੀ ਉਦੋਂ ਵੀ ਬਾਰ-ਬਾਰ ਇਮੋਸ਼ਨਲ ਹੋ ਰਹੇ ਸੀ। ਸੋ ਫਿਲਮ ਦੇ ਸੈੱਟ ਤੇ ਜਦੋਂ ਮਾਹੌਲ ਕਿਵੇਂ ਸੀ, ਉਹ ਕਿਵੇਂ ਉਸ ਕਰੈਕਟਰ ਦੇ ਨਾਲ ਕਨੈਕਟ ਕਰ ਰਹੇ ਸੀ, ਕਿਵੇਂ ਉਹ ਜੋ ਆਪਣਾ ਐਕਟ ਕਰ ਰਹੇ ਸੀ, ਉਹ ਕਿਵੇਂ ਚੀਜ਼ਾਂ ਚੱਲ ਰਹੀਆਂ ਸੀ ਸੈੱਟ ਦੇ ਉੱਪਰ?
ਬੇਸਿਕਲੀ ਉਹਨਾਂ ਨੂੰ ਨਾ ਬੜੀ ਕਨਸੈਪਟ ਬੜਾ ਕਲੀਅਰ ਸੀ ਕਿ ਐਜ਼ ਅ ਇੱਕ ਫਾਦਰ ਪਲੇ ਕਰਨਾ ਹੈ, ਇੱਕ ਉਹ ਫਾਦਰ ਜਿਹੜਾ ਆਪਣੀ ਲਾਈਫ ਸਟਰਗਲ ਕਰ ਰਿਹਾ ਹੈ, ਜਿਹਦੇ ਸਾਹਮਣੇ ਬੜੀ ਸਾਰੀਆਂ ਚੁਣੌਤੀਆਂ ਹੈ, ਜਿਹੜਾ ਬੜੇ ਸਾਰੇ ਚੈਲੰਜਸ ਹੈ, ਤੇ ਉਹਨਾਂ ਦੀ ਪਰਸਨਲ ਲਾਈਫ ਦੇ ਬੜੇ ਐਕਸਪੀਰੀਅੰਸ ਹੈ ਇੱਦਾਂ ਦੇ। ਤੇ ਉਹਨਾਂ ਨੇ ਮਤਲਬ ਉਹਨੂੰ ਸਭ ਨੂੰ ਉਹ ਸਾਰੀ ਫੀਲਿੰਗਸ ਨੂੰ ਅਡਾਪਟ ਕਰਕੇ ਫਿਰ ਉਹਨਾਂ ਨੇ ਐਕਸ ਕੈਰੈਕਟਰ ਨੂੰ ਪਲੇ ਕੀਤਾ। ਮਤਲਬ ਮਿਹਨਤ ਬਹੁਤ ਕੀਤੀ ਉਹਨਾਂ ਨੇ, ਤੇ ਮੈਨੂੰ ਲੱਗਦਾ ਕਿ ਉਹਨਾਂ ਦੀ ਉਹਨਾਂ ਦੀ ਮਿਹਨਤ, ਮੇਰੀ ਮਿਹਨਤ, ਬਾਕੀ ਸਾਰੇ ਸਟਾਰ ਕਾਸਟ ਦੀ ਮਿਹਨਤ ਜਿਹੜੀ ਹੈ ਨਾ ਐਤਕੀ ਰੰਗ ਲੈ ਕੇ ਆਏਗੀ। ਤੇ ਫਿਲਮ ਤੁਹਾਡੇ ਸਾਹਮਣੇ ਪੰਜ ਸਤੰਬਰ ਨੂੰ ਆ ਰਹੀ ਹੈ। ਤੁਸੀਂ ਪਲੀਜ਼ ਸਾਰਿਆਂ ਨੂੰ ਪ੍ਰੋਤਸਾਹਿਤ ਕਰੋ ਕਿ ਸਾਰੇ ਆ ਕੇ ਫਿਲਮ ਵੇਖਣ, ਤਾਂ ਕਿ ਸਾਡੇ ਵਰਗੇ ਡਾਇਰੈਕਟਰਾਂ ਨੂੰ ਮਤਲਬ ਇੱਕ ਇੱਕ ਨਾ ਸਪੋਰਟ ਮਿਲੇ, ਇੱਕ ਇੱਕ ਹੌਸਲਾ ਮਿਲੇ ਕਿ ਆਪਾਂ ਇਹੋ ਜਿਹੀ ਫਿਲਮਾਂ ਬਣਾ ਕੇ ਸਿਨੇਮਾ 'ਚ ਕੁਝ ਨਵਾਂ, ਪੰਜਾਬੀ ਸਿਨੇਮਾ 'ਚ ਕੁਝ ਨਵਾਂ ਲੈ ਕੇ ਆ ਸਕਦੇ ਹਾਂ।
ਸਰ ਫਿਲਮ ਦੇਖ ਲਈ ਸਭ ਨੇ, ਸਟਾਰ ਕਾਸਟ ਨੇ, ਕਿ ਅਜੇ ਨਹੀਂ ਦੇਖੀ ਪੂਰੀ ਫਿਲਮ?
ਨਹੀਂ ਨਹੀਂ, ਕਿਸੇ ਨੇ ਨਹੀਂ ਦੇਖੀ, ਸਿਰਫ ਮੇਰੇ ਸਿਵਾਏ ਕਿਸੇ ਨੇ ਨਹੀਂ ਦੇਖੀ।
ਓਕੇ, ਤੁਸੀਂ ਦਿਖਾਈ ਨਹੀਂ ਕਿ ਜਾਂ ਅਜੇ ਉਹਨਾਂ ਨੂੰ ਸੀ ਕਿ ਅਸੀਂ ਇਕੱਠੇ ਪ੍ਰੀਮੀਅਰ ਤੇ ਦੇਖਾਂਗੇ?
ਨਹੀਂ ਨਹੀਂ, ਮੈਂ ਦਿਖਾਈ ਨਹੀਂ ਕਿਸੇ ਨੂੰ, ਮੈਂ ਕਿਹਾ ਸਰਪ੍ਰਾਈਜ਼ ਹੀ ਰਹਿਣ ਦਾ।
ਓਕੇ
ਟ੍ਰੇਲਰ ਵੀ ਨਹੀਂ ਦਿਖਾਇਆ ਸੀ ਮੈਂ ਕਿਸੇ ਨੂੰ, ਟ੍ਰੇਲਰ ਵੀ ਸਾਰਿਆਂ ਨੇ ਅੱਜ ਅੱਜ ਹੀ ਦੇਖਿਆ, ਤੇ ਸਾਰਿਆਂ ਵਾਸਤੇ ਸਰਪ੍ਰਾਈਜ਼ ਸੀ।
ਜੀ।
ਉਹ ਉਹ ਜਿਹੜਾ ਇਮੋਸ਼ਨ ਹੈ ਨਾ ਇੱਕਦਮ ਮੈਂ ਆਪਣੀ ਅੱਖਾਂ ਨਾਲ ਦੇਖਣਾ ਚਾਹੁੰਦਾ ਸੀ।
ਹਾਂ
ਤੇ
ਸਰ, ਮਨੀਕਰਨ ਸਾਹਿਬ ਫਿਲਮ ਦਾ ਸ਼ੂਟ ਹੋਇਆ ਐਂਡ I think ਪਹਿਲੀ ਕੋਈ ਫਿਲਮ ਹੈ ਜਿਹਦਾ ਸ਼ੂਟ ਹੋਇਆ ਉੱਥੇ, ਉਹਦੇ ਬਾਰੇ ਮੈਨੂੰ ਥੋੜਾ ਦੱਸੋ।
ਹਾਂ, ਮਨੀਕਰਨ ਸਾਹਿਬ ਮੈਨੂੰ ਲੱਗਦਾ ਪਹਿਲੀ ਪੰਜਾਬੀ ਫਿਲਮ ਹੈ, ਜਾਂ I don't know Hindi ਵਿੱਚ ਵੀ ਕੋਈ ਇਹੋ ਜਿਹੀ ਫਿਲਮ ਨਹੀਂ ਬਣੀ।
ਮਨੀਕਰਨ ਸਾਹਿਬ, ਜਦੋਂ ਆਪਾਂ- ਮੈਂ ਫਿਲਮ ਲਿਖੀ ਸੀ ਨਾ, ਮੈਂ ਉਦੋਂ ਹੀ ਸੋਚਦਾ ਸੀ, ਮੈਂ ਕਿਹਾ ਕੋਈ ਮਤਲਬ ਆਪਾਂ ਇਹੋ ਜੇ ਕਿਸੇ ਗੁਰੂ ਘਰ ਜਾਈਏ ਜੋ ਕਿਸੇ ਨੇ ਦਿਖਾਇਆ ਨਾ ਹੋਏ, ਆਡੀਅੰਸ ਨੇ ਨਾ ਵੇਖਿਆ ਹੋਏ, ਆਪਾਂ ਡਿਫਰੈਂਟ ਤਰੀਕੇ ਨਾਲ ਉਹਨੂੰ ਸ਼ੂਟ ਕੀਤਾ। ਔਰ ਉਹ ਬੜਾ ਲੋਕਾਂ 'ਚ ਮੈਂ ਦੇਖਦਾ ਜਿਨ੍ਹਾਂ ਨੂੰ ਗੱਲ ਕਰਦੇ, ਜਿਹਨਾਂ ਜੋ ਗਾਣੇ ਦੇਖੇ ਜਾਂ ਟ੍ਰੇਲਰ 'ਚ ਵੀ ਆ ਗਿਆ ਹੁਣ ਤੇ ਸ਼ਾਰਟ ਵਾਲਾ, ਉਹ ਬੜਾ ਮੈਨੂੰ ਲੱਗਦਾ ਲੋਕੀ ਇੰਤਜ਼ਾਰ ਕਰ ਰਹੇ ਕਿ ਕੀ ਕਿੱਦਾਂ ਇਹਨਾਂ ਨੇ ਪਿਕਚਰਾਈਜ਼ ਕੀਤਾ। ਔਰ ਮਨੀਕਰਨ ਸਾਹਿਬ ਦੀ ਤੇ ਬਹੁਤ ਮਾਨਤਾ ਹੈ, ਮਤਲਬ ਸਾਰੇ ਮੰਨਦੇ ਆ, ਤੇ ਉਹ ਫਿਲਮ ਦੇਖ ਕੇ ਤੁਹਾਨੂੰ ਪਤਾ ਲੱਗੇਗਾ ਕਿ ਕਿਉਂ ਗਏ ਮਾ।
ਬਹੁਤ ਵਾਰ ਹੁੰਦਾ ਕਿ ਫਿਲਮਾਂ ਦਾ ਨਾ ਬਜਟ ਵੱਧ ਜਾਂਦਾ ਜਾਂ ਜਿੰਨੇ ਦਿਨ ਦਾ ਡਿਸਾਈਡ ਕੀਤਾ ਹੁੰਦਾ, ਉਸ ਤੋਂ ਜ਼ਿਆਦਾ ਦਿਨ ਫਿਲਮ ਦਾ ਸ਼ੂਟ ਚੱਲਦਾ ਹੈ। ਆ ਸ਼ਿਲਪਾ ਮੈਮ ਨੇ ਵੀ ਇਹ ਚੀਜ਼ ਕਹੀ ਕਿ ਪੰਜਾਹ ਦਿਨ ਦਾ ਸ਼ੂਟ ਤੀਹ ਦਿਨ ਦੇ ਵਿੱਚ ਕੰਪਲੀਟ ਹੋਇਆ ਹੈ। ਉਹ ਚੀਜ਼ ਸਰ ਕਿਵੇਂ ਪੋਸੀਬਲ ਹੋਈ? ਪੂਰੀ ਟੀਮ ਦੇ ਐਫਰਟ ਸੀ ਜਾਂ ਉਹ ਇੱਕ pre planning, pre production proper ਉਸ ਤਰੀਕੇ ਨਾਲ ਚੱਲੀ?
ਪ੍ਰੀ ਪ੍ਰੋਡਕਸ਼ਨ ਬੇਸਿਕਲੀ ਆਪਾਂ ਛੱਬੀ ਦਿਨ ਹੀ ਸ਼ੂਟ ਕੀਤੀ ਹੈ। ਸ਼ੂਟ ਛੱਬੀ ਦਿਨ ਹੋਇਆ, ਮਤਲਬ ਦੋ ਤਿੰਨ ਦਿਨ ਐਕਸਟਰਾ ਟਰੈਵਲ ਟਰੂਵਲ ਕਰਕੇ ਤੀਹ ਦਿਨ, ਬਟ ਛੱਬੀ ਡੇਜ਼ ਆਪਾਂ ਪ੍ਰੀ ਪਲੈਨਿੰਗ ਬਹੁਤ ਸਟਰੋਂਗ ਸੀ। ਜਿਹੜਾ ਪ੍ਰੀ ਪ੍ਰੋਡਕਸ਼ਨ ਸੀ ਨਾ, ਉਹ ਤੇ ਬਹੁਤ ਵਰਕ ਕੀਤਾ ਹੋਇਆ ਸੀ ਔਰ ਬਾਕੀ ਐਕਟਰਸ ਨੇ ਬੜੀ ਮਿਹਨਤ ਕੀਤੀ ਹੈ। ਐਕਟਰਸ ਕੀ ਨਾ ਉਹਨਾਂ ਉਹ ਬਹੁਤ ਜ਼ਿਆਦਾ ਡੈਡੀਕੇਸ਼ਨ ਸੀ ਉਹਨਾਂ 'ਚ ਕਿ ਮੈਂ ਕੰਮ ਕਰਨਾ ਹੈ, ਮੈਂ ਮੈਂ ਬਹੁਤ ਵੈਲ ਪ੍ਰੀਪੇਅਰਡ ਔਰ ਪੂਰਾ ਟਾਈਮ ਦਿੱਤਾ ਉਹਨਾਂ ਨੇ। ਕੋਈ ਤਿਆਰ ਹੋਣ ਚ, ਆਉਣ ਚ, ਜਾਣ ਚ, ਨਾ ਆਉਣ ਚ, ਉਹਦੇ ਚ ਕੋਈ ਜ਼ਿਆਦਾ ਟਾਈਮ ਵੇਸਟ ਨਹੀਂ ਕੀਤਾ। ਉਹਦੇ ਕਰਕੇ ਆਪਾਂ ਪੂਰੀ ਟਾਈਮਲੀ, ਮਤਲਬ ਟਾਈਮ ਤੋਂ ਪਹਿਲਾਂ ਹੀ ਫਿਲਮ ਜਿਹੜੀ ਕੰਪਲੀਟ ਕੀਤੀ।
ਅੱਛਾ, ਗੀਤਾ ਬਸਰਾ ਮੈਮ ਕਿਵੇਂ ਕਾਸਟ ਹੋਈ ਇਸ ਫਿਲਮ ਦੇ ਲਈ? ਕਿਉਂਕਿ ਉਹ ਲੌਕ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਸੀ, ਇੱਕ ਲੰਬਾ ਗੈਪ, ਉਸ ਤੋਂ ਬਾਅਦ ਉਹਨਾਂ ਨੇ ਕਿਸੇ ਪੰਜਾਬੀ ਫਿਲਮ 'ਚ ਅਜੇ ਕੰਮ ਨਹੀਂ ਸੀ ਕੀਤਾ।
Yeah. Geeta ਜੀ ਨਾਲ ਤੇ ਮੇਰਾ ਕੋਈ ਅਹ, ਇਹੋ ਜਿਹਾ ਕੰਟੈਕਟ ਨਹੀਂ ਸੀ, ਬਟ ਰਾਜਪਾ ਜੀ ਔਰ ਇੱਕ ਸਾਡੇ ਬੜੇ ਫੇਮਸ ਕਾਸਟਿੰਗ ਡਾਇਰੈਕਟਰ ਹੈ ਮੁਕੇਸ਼ ਛਾਬੜਾ ਜੀ, ਉਹਨਾਂ ਨੂੰ ਕਹਾਣੀ ਤੋਂ ਸ- ਮਤਲਬ ਉਹਨਾਂ ਤੱਕ ਪਹੁੰਚੇ। ਉਹਨਾਂ ਨੇ ਕਿਹਾ ਯਾਰ ਐਸ ਮਤਲਬ ਐਸ ਦੋਨਾਂ ਦੀ ਜਿਹੜੀ ਜੋੜੀ ਹੈ ਰਾਜ ਭਾਜੀ ਦੀ ਤੇ ਉਹਦੀ, ਉਸ ਏਜ ਵਿੱਚ ਜਿਹੜੀ ਪੰਜਾਬੀ ਲੱਗੇ ਵੀ ਔਰ ਪੰਜਾਬੀ ਐਕਟਿੰਗ ਕਰ ਵੀ ਲਏ, ਅ, ਗੀਤਾ ਬਸਰਾ ਕਰ ਸਕਦੀ ਹੈ। ਫਿਰ ਆਪਾਂ ਗੀਤਾ ਬਸਰਾ ਜੀ ਦਾ ਆਡੀਸ਼ਨ ਕੀਤਾ, ਉਹਨਾਂ ਨੇ ਕਰਕੇ ਦਿਖਾਇਆ ਪੂਰਾ। ਮੈਨੂੰ ਲੱਗਿਆ ਕਿ ਇਹ ਕਰ ਸਕਦੇ ਹੈ। ਹਾਲਾਂਕਿ ਮੈਨੂੰ ਥੋੜਾ ਜਿਹਾ ਡਾਊਟ ਸੀ ਉਹਨਾਂ ਦੀ ਲੈਂਗੁਏਜ, ਫਿਰ ਡੱਬ ਵੀ ਕਰਾਉਣਾ ਪਿਆ, but otherwise as a performer she is phenomenal. ਜਦੋਂ ਸਕਰੀਨ ਤੇ ਆਂਦੀ ਸੀ, ਉਹ ਦੇਖਿਆ ਹੀ ਹੈ ਤੁਸੀਂ ਸਕਰੀਨ ਤੇ, ਤਾਂ ਬਹੁਤ ਅਮੇਜ਼ਿੰਗ ਲੱਗਦਾ।
ਸੋ ਇੱਕ ਬੜੀ ਖੂਬਸੂਰਤ ਚੀਜ਼ ਮੈਂ ਉਹ ਕਹਾਂਗੀ ਕਿ ਰਾਜ ਕੁੰਦਰਾ ਦੀ ਜ਼ਿੰਦਗੀ 'ਚ ਹੁੰਦੀ ਹੈ ਇਸ ਫਿਲਮ ਤੋਂ ਬਾਅਦ ਕਿ ਉਹਨਾਂ ਨੇ ਇਹ ਚੀਜ਼ ਡਿਸਾਈਡ ਕਰ ਲਈ ਕਿ ਮੈਂ ਕਦੇ ਵੀ ਆਪਣੇ ਵਾਲ ਜਿਹੜੇ ਨੇ ਉਹ ਬਿਨਾਂ ਢੱਕੇ ਨਹੀਂ ਰਹਿਣਾ, ਮੈਂ ਹਮੇਸ਼ਾ ਆਪਣੇ ਵਾਲਾਂ ਨੂੰ ਢੱਕ ਕੇ ਰੱਖਾਂਗਾ। ਜਦੋਂ ਉਹਨਾਂ ਨੇ ਇਸ ਚੀਜ਼ ਦਾ ਫੈਸਲਾ ਲਿਆ, ਤੁਹਾਡੇ ਨਾਲ ਸਰ ਕੁਝ ਡਿਸਕਸ ਕੀਤਾ? ਜਦੋਂ ਪਹਿਲੀ ਵਾਰ ਉਹਨਾਂ ਨੇ ਪਗੜੀ ਬੰਨੀ ਬੰਨੀ ਸੀ, ਕਿਵੇਂ ਉਹ ਮਾਣ ਮਹਿਸੂਸ ਕਰ ਰਹੇ ਸੀ? ਕੀ ਉਹਨਾਂ ਦੇ ਹਾਵ ਭਾਵ, ਕੀ ਫੀਲਿੰਗ ਸੀ ਉਸ ਟਾਈਮ ਤੇ ਉਹਨਾਂ ਦੀਆਂ?
ਨਹੀਂ, ਅਹ, ਇਹ ਉਹ ਜਿਹੜਾ ਉਹਨਾਂ ਦਾ ਡਿਸੀਜਨ ਹੈ, ਮੈਨੂੰ ਤੇ ਮੇਰੇ ਨਾਲ ਨਹੀਂ ਡਿਸਕਸ ਕੀਤਾ ਉਹਨਾਂ ਨੇ, ਬਟ ਆਪਾਂ ਜਦੋਂ ਲੁੱਕ ਜਦੋਂ ਟੈਸਟ ਕੀਤਾ ਸੀ ਉਦੋਂ ਉਹ ਮੈਨੂੰ ਯਾਦ ਹੈ ਟਾਈਮ, ਤੇ ਉਦੋਂ ਹੀ ਉਹਨਾਂ ਨੂੰ ਲੱਗ ਰਿਹਾ ਸੀ ਕਿ ਯਾਰ ਇਹ ਤੇ ਮਤਲਬ ਮਤਲਬ ਲੁੱਕ ਚੇਂਜ ਹੋ ਗਿਆ, ਪੂਰਾ ਔਰਾ ਹੀ ਚੇਂਜ ਹੋ ਗਿਆ ਐਜ਼ ਅ ਕੈਰੈਕਟਰ। ਇਨਸਾਨ ਦਾ ਔਰਾ ਹੀ ਚੇਂਜ ਹੋ ਜਾਂਦਾ, ਪਗੜੀ ਪਾ ਲੈਂਦਾ ਨਾ, ਔਰਾ ਹੀ ਚੇਂਜ ਹੋ ਜਾਂਦਾ। ਤਾਂ ਉਹ ਉਸ ਟਾਈਮ ਇੱਕ ਸਪਾਰਕ ਜਿਹਾ ਆਇਆ ਸੀ ਮੈਨੂੰ ਲੱਗਿਆ, ਬਟ ਉਹਨਾਂ ਨੇ ਕਦੋਂ ਡਿਸਾਈਡ ਕੀਤਾ ਕਿ ਮੈਂ ਹੁਣ ਐਦਾਂ ਹੀ ਰਹਿਣਾ ਹੈ, ਉਹ ਤੇ ਮੈਨੂੰ ਬਾਅਦ ਚ ਪਤਾ ਲੱਗਿਆ।
ਬਟ ਮੈਨੂੰ ਲੱਗਦਾ ਹੈ ਕਿ ਅਗਰ ਉਹ ਇਹ ਨਿਭਾ ਸਕਣ ਤੇ ਬਹੁਤ ਵਧੀਆ ਗੱਲ ਹੈ।
ਅੱਛਾ, Shilpa Shetty ਦੇ ਨਾਲ ਵੀ ਸਰ ਕੋਈ ਡਿਸਕਸ਼ਨ ਹੋਈ ਜਦੋਂ ਫਿਲਮ ਦਾ ਸ਼ੂਟ ਚੱਲ ਰਿਹਾ ਸੀ ਜਾਂ ਜਦੋਂ ਤੁਸੀਂ ਨਰੇਸ਼ਨ ਸੁਣਾਈ ਸੀ ਰਾਜ ਸਰ ਨੂੰ, ਉਹਨਾਂ ਦੇ ਵੱਲੋਂ ਵੀ ਕੁਝ ਆਇਆ ਸੀ ਕਿ ਹਾਂ ਜ਼ਰੂਰ ਕਰਨ ਫਿਲਮ ਦੇ ਵਿੱਚ ਕੰਮ, ਜਾਂ ਕੋਈ ਚੀਜ਼ ਜੋ ਉਹਨਾਂ ਨੂੰ ਬਹੁਤ ਵਧੀਆ ਲੱਗੀ?
ਸ਼ਿਲਪਾ ਜੀ ਨੂੰ ਸਟੋਰੀ ਜਦੋਂ ਅ, ਪਤਾ ਲੱਗੀ ਹੈ, ਸਟੋਰੀ ਸਟੋਰੀ ਉਹਨਾਂ ਨੂੰ ਪਹਿਲਾਂ ਸ਼ੁਰੂ ਤੋਂ ਹੀ ਕਾਫੀ ਟਾਈਮ ਤੋਂ ਪਤਾ ਉਹਨਾਂ ਨੂੰ ਕਿ ਆਪਾਂ ਕਹਾਣੀ ਕਰਨਾ ਚਾਹ ਰਹੇ ਹਾਂ, ਬਟ ਰਾਜ ਇਹ ਕਾ- ਰਾਜ ਭਾਜੀ ਇਹ ਕਹਾਣੀ ਕਰਨਗੇ, ਇਹ ਕੈਰੈਕਟਰ ਪਲੇ ਕਰਨਗੇ, ਹੁਣ ਪਤਾ ਲੱਗਿਆ ਉਹਨਾਂ ਨੂੰ। ਤੇ ਜਦੋਂ ਕਹਾਣੀ ਉਹਨਾਂ ਨੂੰ ਮੈਂ ਸੁਣਾਈ and she also got little emotional, ਉਹਨਾਂ ਲੱਗੇ ਉਹਨਾਂ ਨੂੰ ਵੀ ਲੱਗਿਆ ਕਿ ਯਾਰ ਇਹ ਰਾਜ ਨੂੰ ਕਰਨੀ ਚਾਹੀਦੀ, ਕਿਉਂਕਿ ਜਿਸ ਜ਼ਿੰਦਗੀ ਦੇ ਉਹ ਚਾਰ ਉ- ਉ- ਉਤਾਰ ਚੜਾਅ ਤੋਂ ਇਹ ਨਿਕਲਦਾ ਪਿਆ, ਰਾਜ ਭਾਜੀ ਇਹ ਕਰ ਸਕਦਾ।
ਬੜਾ ਜ਼ਰੂਰੀ ਹੈ ਕਿ ਸਿਨੇਮਾ ਦੇ ਵਿੱਚ ਕੁਝ ਐਦਾਂ ਦੀਆਂ ਫਿਲਮਾਂ ਦੇਖਣ ਨੂੰ ਮਿਲਣ ਜਿੱਥੇ ਪੂਰੀ ਫੈਮਿਲੀ ਜਿਹੜੀ ਸਿਨੇਮਾ ਦੇ ਵਿੱਚ ਜਾ ਕੇ ਫਿਲਮ ਦੇਖ ਸਕੇ, ਜਿੱਥੇ ਅਸੀਂ ਕਈ ਵਾਰ ਟੁੱਟਦੇ ਹਾਂ, ਸੰਭਲਦੇ ਹਾਂ, ਸਭ ਦੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਹੁੰਦਾ ਹੈ। ਤੁਹਾਡੀ ਸਰ ਜ਼ਿੰਦਗੀ ਦਾ ਕੋਈ ਅਜਿਹਾ ਪਲ ਜਿਹਨੇ ਤੁਹਾਨੂੰ ਬੜਾ ਤੋੜਿਆ ਹੋਵੇ ਤੇ ਤੁਸੀਂ ਉਹਦੇ ਵਿੱਚੋਂ ਕਿਵੇਂ ਬਾਹਰ ਨਿਕਲੇ, ਕਿਵੇਂ ਖੁਦ ਨੂੰ ਸਮੇਟਿਆ ਤੇ ਲੱਗਾ ਦੁਬਾਰਾ ਖੜਨਾ ਹੈ?
ਦੇਖੋ, ਜ਼ਿੰਦਗੀ 'ਚ ਤੇ ਇਹੋ ਜਿਹੀਆਂ ਚੀਜ਼ਾਂ ਬੜੀਆਂ ਹੁੰਦੀਆਂ, ਕਈ ਵਾਰੀ ਆਪਾਂ ਇਹੋ ਜਿਹੀ ਗੱਲ ਕਰ ਸਕਦੇ ਹਾਂ, ਨਹੀਂ ਕਰ ਸਕਦੇ ਮੀਡੀਆ ਦੇ ਸਾਹਮਣੇ ਜਾਂ ਪਬਲਿਕਲੀ। ਬਟ ਇਸ ਫਿਲਮ ਦੀ ਮੈਂ ਅਹ, ਤੁਹਾਨੂੰ ਇੱਕ ਇਨਸੀਡੈਂਟ ਦੱਸ ਸਕਦਾ ਕਿ ਇਹ ਫਿਲਮ ਨਿਕਲੀ ਕਿੱਥੋਂ, ਮੇਰੇ ਦਿਲ ਤੋਂ ਇਹ ਕਹਾਣੀ ਦੀ ਪੈਦਾਇਸ਼ ਕਿੱਥੇ ਹੈ। ਮੇਰਾ ਬੇਟਾ ਅੱਜ ਤੋਂ ਕਾਫੀ ਸਾਲ ਪਹਿਲੇ, ਮਤਲਬ ਹੈਗਾ ਸੀ ਕੋਈ ਦਸ ਬਾਰਾਂ ਸਾਲ ਦਾ ਹੋਣਾ, ਤੇ ਉਹਨੂੰ ਇੱਕ ਦਿਨ ਕਹਿੰਦਾ, "ਪਾਪਾ, ਮੁਝੇ ਨਾ ਥੋੜਾ ਸਾ ਬੁਖਾਰ ਸਾ ਲੱਗ ਰਹਾ ਹੈ।" ਹਿੰਦੀ ਬੋਲਦਾ ਉਹ। ਮੈਂ ਕਿਹਾ ਅੱਛਾ, ਮੈਂ ਕਿਹਾ ਚਲੋ ਟੈਸਟ ਕਰਾਤੇ। ਟੈਸਟ ਕਰਾਇਆ ਤੇ ਡੈਂਗੀ ਨਿਕਲਿਆ ਉਹਦਾ। ਦਸ ਬਾਰਾਂ ਸਾਲ ਦਾ ਸੀ। ਮੈਂ ਇਹਨੂੰ ਫਟਾਫਟ ਹਸਪੀਟਲ ਲੈ ਕੇ ਗਿਆ, ਕਿਉਂਕਿ ਡੈਂਗੀ ਦੇ ਬਾਰੇ ਇੰਨੀ ਜ਼ਿਆਦਾ ਚੀਜ਼ਾਂ ਪਤਾ ਨਹੀਂ ਸੀ ਉਸ ਟਾਈਮ ਤੇ। ਮੈਂ ਹਸਪੀਟਲ ਲੈ ਕੇ ਗਿਆ ਤੇ ਹਸਪੀਟਲ ਨੇ ਕਿਹਾ ਇਸਕੋ ਐਡਮਿਟ ਕਰਨਾ ਪੈਣਾ ਇਹਨੂੰ, ਕਿਉਂਕਿ ਅਹ, ਅਹ, ਜਿਹੜੇ ਪਲੇਟਲੇਟ ਉੱਪਰ ਨੀਚੇ ਹੋ ਜਾਂਦੇ ਆ ਤੇ ਫਿਰ ਉਹਦੇ ਵਾਸਤੇ ਕਦੀ ਵੀ ਕੋਈ ਐਮਰਜੈਂਸੀ। ਉਹ ਇਹ ਗੱਲ ਸੁਣ ਕੇ ਮੈਂ ਡਰ ਗਿਆ। ਮੈਂ ਕਿਹਾ ਹਾਂ ਕਰੋ ਫਿਰ। ਉਹਨਾਂ ਨੇ ਐਡਮਿਟ ਕੀਤਾ ਤੇ ਜਿਸ ਰੂਮ 'ਚ ਉਹਨੂੰ ਰੱਖਿਆ, ਮੈਂ ਉਸ ਰੂਮ 'ਚ ਨਾਲ ਉਹਦੇ ਰਿਹਾ ਤਿੰਨ ਦਿਨ। ਬਟ ਉਹ ਮੋਮੈਂਟ ਮੈਨੂੰ ਯਾਦ ਹੈ ਕਿ ਉਹ ਵਿਚਾਰਾ ਹਲਕਾ ਜਿਹਾ ਤਾਂ ਉਹ ਨਾਰਮਲ ਸੀ, ਬਟ ਮੈਂ ਐਜ਼ ਅ ਫਾਦਰ ਇੰਨਾ ਜ਼ਿਆਦਾ ਇਮੋਸ਼ਨਲ, ਇੰਨਾ ਜ਼ਿਆਦਾ, ਉਹਨੂੰ ਹਲਕਾ ਜਿਹਾ ਵੀ ਉੱਪਰ ਨੀਚੇ ਕੁਝ ਹੁੰਦਾ ਸੀ ਨਾ, ਮੈਂ ਮਤਲਬ ਮੇਰੇ ਵਾਸਤੇ ਬੜਾ ਹੋ ਜਾਂਦਾ ਸੀ, ਕਿਉਂ- ਕਿਉਂਕਿ ਮਦਰ, ਮੇਰੀ ਬੇਟੀ ਉਹਦੇ ਘਰ ਸੀ ਸਾਰੇ, ਮੈਂ ਉਹਦੇ ਨਾਲ ਸੀ ਹਸਪੀਟਲ 'ਚ। ਔਰ ਉਹ ਮੋਮੈਂਟ ਜਿਹੜੀ ਹੈ ਨਾ, ਉਸ ਮੋਮੈਂਟ ਨੇ ਮੈਨੂੰ ਇਨਸਪਾਇਰ ਕੀਤਾ ਕਿ ਫਾਦਰ ਸਨ ਦਾ ਇਮੋਸ਼ਨ ਜ਼ਰੂਰੀ ਨਹੀਂ ਕਿ ਅ, ਲੋਕੀ ਕਹਿੰਦੇ ਨੇ ਯਾਰ ਫਾਦਰ ਔਰ ਸਨ, ਫਾਦਰ ਕਦੀ ਰੋ ਨਹੀਂ ਰੋਂਦਾ ਨਹੀਂ ਆਪਣੇ ਬੇਟੇ ਸਾਹਮਣੇ ਕਿ ਉਹਨੂੰ ਇਹ ਲੱਗੇ ਇਹਦਾ ਫਾਦਰ ਤੇ ਹੀਰੋ ਹੈ। ਨਹੀਂ, ਹੀਰੋ ਹੈ ਬਟ ਇਮੋਸ਼ਨਲ ਵੀ ਹੈ, ਤੇ ਉਹ ਮੈਂ ਇਸ ਫਿਲਮ 'ਚ ਦਿਖਾਉਣ ਦੀ ਕੋਸ਼ਿਸ਼ ਕੀਤੀ।
So thank you so much sir and best wishes ਕਿ ਇਹ ਫਿਲਮ ਬਾਕਸ ਆਫਿਸ ਤੇ ਸੁਪਰ ਹਿੱਟ ਹੋਵੇ ਐਂਡ ਲੋਕਾਂ ਨੂੰ ਬਹੁਤ ਪਿਆਰ।
Thank you, thank thank you so much, thank you.
ਸੋ ਪੰਜ ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਪੰਜਾਬੀ ਫਿਲਮ Mehar, ਜਿਸ ਵਿੱਚ ਰਾਜ ਕੁੰਦਰਾ ਤੋਂ ਦੇ ਨਾਲ ਗੀਤਾ ਬਸਰਾ ਨਜ਼ਰ ਆਉਣ ਵਾਲੇ ਨੇ। ਫਿਲਮ ਨੂੰ ਲਿਖਿਆ ਤੇ ਡਾਇਰੈਕਟ ਕੀਤਾ ਹੈ ਰਾਕੇਸ਼ ਮਹਿਤਾ ਨੇ। ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਇਆ ਹੋਵੇਗਾ। ਲੇਟੈਸਟ ਅਪਡੇਟ ਨੂੰ ਜਾਣਨ ਲਈ ਤੁਸੀਂ ਦੇਖਦੇ ਰਹੋ ਪੀਟੀਸੀ ਪੰਜਾਬੀ। ਸਤਿ ਸ਼੍ਰੀ ਅਕਾਲ।